ਸਿਟੀਜਨ ਕੌਂਸਲ ਵੱਲੋਂ ਤਰਨਤਾਰਨ ਵਿਖੇ ਲਗਾਏ ਅੱਖਾਂ ਦੇ 33ਵੇਂ ਫ੍ਰੀ ਚੈੱਕਅਪ ਕੈਂਪ ਦੌਰਾਨ 500 ਤੋਂ ਵੀ ਵੱਧ ਮਰੀਜ਼ਾਂ ਦੀਆਂ ਅੱਖਾਂ ਦਾ ਹੋਇਆ ਚੈੱਕਅਪ। ਸਰਬਜੀਤ ਸਿੰਘ ਭੁੱਲਰ ਕੌਂਸਲਰ ਮੁੱਖ ਮਹਿਮਾਨ ਵਜੋਂ ਹੋਏ ਸ਼ਾਮਿਲ। ਪ੍ਰਮੁੱਖ ਸਮਾਜ ਸੇਵੀ ਸੰਸਥਾ ਸਿਟੀਜਨ ਕੌਂਸਲ ਤਰਨਤਾਰਨ ਵੱਲੋਂ ਕੌਂਸਲ ਦੇ ਪ੍ਰਧਾਨ ਸੁਖਵੰਤ ਸਿੰਘ ਧਾਮੀ ਦੀ ਅਗਵਾਈ ਵਿੱਚ 33ਵਾਂ ਅੱਖਾਂ ਦਾ ਫ੍ਰੀ ਚੈੱਕਅਪ ਤੇ ਆਪਰੇਸ਼ਨ ਕੈਂਪ ਲਗਾਇਆ ਗਿਆ। ਕੌਂਸਲ ਪ੍ਰਧਾਨ ਸੁਖਵੰਤ ਸਿੰਘ ਧਾਮੀ ਤੇ ਕੈਂਪ ਕਨਵੀਨਰ ਰੂੜ ਸਿੰਘ ਨੇ ਦੱਸਿਆ ਕਿ ਰੂਬੀ ਨੇਲਸਨ ਹਸਪਤਾਲ ਜਲੰਧਰ ਤੋਂ ਅੱਖਾਂ ਦੇ ਰੋਗਾਂ ਦੇ ਮਾਹਰ ਡਾਕਟਰ ਅਤੇ ਉਹਨਾਂ ਦੀ ਟੀਮ ਨੇ ਲਗਭਗ 500 ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ 100 ਮਰੀਜ਼ਾਂ ਨੂੰ ਅੱਖਾਂ ਦੇ ਆਪਰੇਸ਼ਨ ਵਾਸਤੇ ਚੁਣਿਆ, ਜਿਨ੍ਹਾਂ ਨੇ ਜਲੰਧਰ ਹਸਪਤਾਲ ਵਿਖੇ ਫ੍ਰੀ ਲੈਂਸ ਪਾਏ ਜਾਣਗੇ। ਕੈਂਪ ਦੌਰਾਨ ਮਰੀਜ਼ਾਂ ਨੂੰ ਫ੍ਰੀ ਦਵਾਈਆਂ ਵੀ ਦਿੱਤੀਆਂ ਗਈਆਂ ਅਤੇ ਮੈਨੇਜਰ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਰਦਾਰ ਧਰਮਿੰਦਰ ਸਿੰਘ ਮਾਨੋਚਾਹਲ ਦੇ ਵਡਮੁੱਲੇ ਸਹਿਯੋਗ ਸਦਕਾ ਮਰੀਜ਼ਾਂ ਵਾਸਤੇ ਲੰਗਰ ਅਤੇ ਚਾਹ ਪਾਣੀ ਦਾ ਪ੍ਰਬੰਧ ਵੀ ਕੀਤਾ ਗਿਆ। ਕੈਂਪ ਵਿੱਚ ਸਰਬਜੀਤ ਸਿੰਘ ਭੁੱਲਰ, ਸੁਰਿੰਦਰ ਸਿੰਘ ਮੱਲ੍ਹੀ, ਨਰਿੰਦਰ ਸਿੰਘ ਨਾਗੀ ਦੇ ਸਾਰੇ ਮੌਜੂਦਾ ਕੌਂਸਲਰਾਂ ਤੋਂ ਇਲਾਵਾ ਪ੍ਰਸਿੱਧ ਸਮਾਜ ਸੇਵੀ ਸ਼੍ਰੀਮਤੀ ਅੰਜੂ ਵਰਮਾ, ਦਿਲਬਾਗ ਸਿੰਘ ਜੋਧਾ ਪ੍ਰਧਾਨ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜ਼ਿਲ੍ਹਾ ਤਰਨਤਾਰਨ, ਮਨਿੰਦਰ ਸਿੰਘ ਰੰਧਾਵਾ ਅਮਰੀਕਾ ਨਿਵਾਸੀ ਆਦਿ ਪਤਵੰਤੇ ਵਿਸ਼ੇਸ਼ ਮਹਿਮਾਨਾਂ ਵਜੋਂ ਸ਼ਾਮਲ ਹੋਏ। ਉਹਨਾਂ ਨੇ ਸਿਟੀਜਨ ਕੌਂਸਲ ਦੇ ਸਮਾਜਿਕ ਕਾਰਜਾਂ ਦੀ ਭਰਪੂਰ ਸਰਾਹਨਾ ਵੀ ਕੀਤੀ। ਕੈਂਪ ਦੀ ਸਫਲਤਾ ਵਾਸਤੇ ਬਲਰਾਜ ਸਿੰਘ ਚਾਵਲਾ, ਡਾਕਟਰ ਸੁਖਦੇਵ ਸਿੰਘ ਲਾਹੌਕਾ ਦੋਵੇਂ ਪੈਟਰਨ, ਰਣਜੀਤ ਸਿੰਘ ਸਰਾਫ ਮੀਤ ਪ੍ਰਧਾਨ, ਨਰਿੰਦਰ ਸਿੰਘ ਤੇ ਹਰਵਿੰਦਰ ਸਿੰਘ ਦੋਵੇਂ ਸਾਬਕਾ ਬੈਂਕ ਮੈਨੇਜਰ, ਅਵਤਾਰ ਸਿੰਘ ਤਨੇਜਾ, ਹਰਿੰਦਰ ਸਿੰਘ ਪਲਾਸੌਰ ਦੋਵੇਂ ਸਾਬਕਾ ਪ੍ਰਧਾਨ, ਕੁਲਵਿੰਦਰ ਸਿੰਘ ਲਵਲੀ ਜਨਰਲ ਸਕੱਤਰ, ਮਾਸਟਰ ਅਮਰਜੀਤ ਸਿੰਘ ਨੈਸ਼ਨਲ ਅਵਾਰਡੀ, ਗੁਲਜ਼ਾਰ ਸਿੰਘ ਭੁੱਟੋ ਕੋ ਕਨਵੀਨਰ, ਨਰੇਸ਼ ਮਰਵਾਹਾ, ਮਾਸਟਰ ਜਸਬੀਰ ਸਿੰਘ ਗਾਂਧੀ, ਜਗਜੀਤ ਸਿੰਘ ਬੈਂਕ ਅਫਸਰ, ਕਮਲਪ੍ਰੀਤ ਸਿੰਘ ਵਿੱਤ ਸਕੱਤਰ, ਗੁਰਿੰਦਰ ਸਿੰਘ ਸੋਨੂ, ਕਸ਼ਮੀਰ ਸਿੰਘ ਓਕੇ ਟੇਲਰ ਪ੍ਰਿੰਸੀਪਲ, ਚਮੇਲ ਸਿੰਘ ਪ੍ਰਿੰਸੀਪਲ, ਫੂਲਾ ਸਿੰਘ, ਅਰੂੜ ਸਿੰਘ, ਪੰਡਤ ਜੈਦੇਵ ਭਾਰਗਵ, ਚਰਨਜੀਤ ਗੁਲਾਟੀ, ਜਸਵਿੰਦਰਪਾਲ ਸਿੰਘ ਜੱਸੀ, ਵਸੀਕਾ, ਹਰਜਿੰਦਰ ਸਿੰਘ ਵਾਲੀਆ, ਸੁਖਦੇਵ ਸਿੰਘ, ਗੁਰਿੰਦਰ ਬੀਰ ਸਿੰਘ ਧਾਮੀ, ਸਵਿੰਦਰ ਸਿੰਘ ਅਰੋੜਾ, ਡਾਕਟਰ ਨਿਰਮਲਜੀਤ ਸਿੰਘ ਵਰਪਾਲ ਤੋਂ ਇਲਾਵਾ ਸਹਿਯੋਗੀ ਮੈਂਬਰ ਜਸਦੀਪ ਸਿੰਘ ਗਾਂਧੀ, ਮੁਖਤਾਰ ਸਿੰਘ, ਰਵਿੰਦਰ ਸਿੰਘ ਆਨੰਦ, ਹਰਪ੍ਰੀਤ ਸਿੰਘ ਖਾਲਸਾ, ਕਿਰਪਾਲ ਸਿੰਘ ਸੇਵਾ ਮੁਕਤ ਏਜੀਐਮ, ਹਰਮਿੰਦਰ ਸਿੰਘ ਬੌਬੀ, ਸੁਖਦੇਵ ਸਿੰਘ, ਅਮਰਜੀਤ ਸਿੰਘ ਝੰਡੇਰ, ਕੁਲਵਿੰਦਰ ਸਿੰਘ ਪਿੰਕਾ, ਨਾਮਧਾਰੀ ਹਰਜੀਤ ਸਿੰਘ ਤੋਂ ਇਲਾਵਾ ਸਿਲਾਈ ਸੈਂਟਰ ਟੀਚਰ ਲਖਵਿੰਦਰ ਕੌਰ ਤੇ ਵਿਦਿਆਰਥਣਾਂ ਸੰਦੀਪ ਕੌਰ, ਕੁਲਵਿੰਦਰ ਕੌਰ, ਲਵਜੀਤ ਕੌਰ, ਚਰਨਜੀਤ ਕੌਰ, ਮਨਜੀਤ ਕੌਰ, ਕਵਲਜੀਤ ਕੌਰ, ਅਮਨਪ੍ਰੀਤ ਕੌਰ, ਸਰਬਜੀਤ ਕੌਰ, ਮਨਪ੍ਰੀਤ ਕੌਰ, ਅੰਮ੍ਰਿਤਪਾਲ ਕੌਰ, ਕਵਲਪ੍ਰੀਤ ਕੌਰ, ਕਵਲ, ਸੁਰਿੰਦਰ ਕੌਰ ਆਦਿ ਲੜਕੀਆਂ ਨੇ ਕੈਂਪ ਦੀ ਸਫਲਤਾ ਵਾਸਤੇ ਬਹੁਤ ਮਿਹਨਤ ਕੀਤੀ। ਮੈਡਮ ਮਨਦੀਪ ਕੌਰ ਮੈਥ ਮਿਸਟਰਸ ਦਾ ਵੀ ਕਾਫੀ ਸਹਿਯੋਗ ਰਿਹਾ। ਅੰਤ ਵਿੱਚ ਕੌਂਸਲ ਦੇ ਪ੍ਰਧਾਨ ਸੁਖਵੰਤ ਸਿੰਘ ਧਾਮੀ ਨੇ ਡਾਕਟਰਾਂ ਦੀ ਟੀਮ, ਸਾਰੇ ਮੈਂਬਰ ਸਹਿਬਾਨ, ਸਹਿਯੋਗੀ ਮੈਂਬਰ ਤੇ ਪ੍ਰੈਸ ਦਾ ਬਹੁਤ ਧੰਨਵਾਦ ਕੀਤਾ, ਜਿਨ੍ਹਾਂ ਨੇ ਕੈਂਪ ਨੂੰ ਸਫਲ ਬਣਾਉਣ ਵਾਸਤੇ ਬਹੁਤ ਮਿਹਨਤ ਕੀਤੀ।
ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਵਸਾਈ ਨਗਰੀ ਦੇ ਵਿੱਚ ਸਿਟੀਜ਼ਨ ਕੌਂਸਲ ਵੱਲੋਂ, ਸੁਖਵੰਤ ਸਿੰਘ ਧਾਮੀ ਸਾਹਿਬ ਪ੍ਰਧਾਨ ਜੀ ਵੱਲੋਂ, ਸਾਰੀ ਟੀਮ ਇਹਨਾਂ ਦੀ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ। 33ਵਾਂ ਕੈਂਪ ਲਗਾਇਆ ਗਿਆ। ਵੇਖ ਕੇ ਬੜੀ ਖੁਸ਼ੀ ਹੋਈ ਆ। ਬੜੀ ਤਾਦਾਦ ਦੇ ਵਿੱਚ ਸੰਗਤ ਬੈਠੀ ਹੋਈ ਸੀ, ਜਿਹੜੇ ਆਪਣੀ ਅੱਖਾਂ ਚੈੱਕ ਕਰਵਾ ਰਹੇ ਸੀ। ਡਾਕਟਰ ਸਾਹਿਬ ਹੁਣਾਂ ਨੂੰ ਮਿਲੇ ਆ। ਦੇਖੋ, ਇਹੋ ਜਿਹੇ ਉਪਰਾਲਿਆਂ ਦੇ ਨਾਲ ਹੀ ਜਿਹੜੀਆਂ ਆਪਾਂ ਸਹੂਲਤਾਂ ਦੇਵਾਂਗੇ ਤੇ ਇਹੋ ਹੀ ਸਹੂਲਤਾਂ ਦੇ ਨਾਲ ਹੀ ਅੱਗੇ ਆਪਣੀ ਤਰੱਕੀ ਹੁੰਦੀ ਆ। ਮੈਂ ਬਹੁਤ ਖੁਸ਼ ਹਾਂ ਕਿ ਇਹਨਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਤੇ 33ਵੀਂ ਉਪਰਾਲੇ ਦੇ ਨਾਲ।